ਯੁੱਧ ਦੌਰਾਨ ਕਿਸੇ ਵੀ ਪਰਿਸਥਿਤੀ ਨਾਲ ਨਜਿੱਠਣ ਦੇ ਲਈ ਸਰਕਾਰ ਦੇ ਆਦੇਸ਼ਾਂ ਅਨੁਸਾਰ ਜਿਲ੍ਹਾ ਪਠਾਨਕੋਟ ਅੰਦਰ ਵੀ ਮਾਕ ਡਰਿਲ ਕੀਤੀ ਜਾ ਰਹੀ ਹੈ। ਲੋਕਾਂ ਨੂੰ ਅਪੀਲ ਹੈ ਕਿ ਘਬਰਾਉਣ ਦੀ ਲੋੜ ਨਹੀਂ, ਇਹ ਕੇਵਲ ਅਭਿਆਸ ਕੀਤਾ ਜਾ ਰਿਹਾ ਹੈ। ਇਹ ਜਾਣਕਾਰੀ ਸ੍ਰੀ ਆਦਿੱਤਿਆ ਉੱਪਲ, ਡਿਪਟੀ ਕਮਿਸ਼ਨਰ ਪਠਾਨਕੋਟ ਵੱਲੋਂ ਦਿੱਤੀ ਗਈ। ਜ਼ਿਕਰਯੋਗ ਹੈ ਕਿ ਜਿਲ੍ਹਾ ਪਠਾਨਕੋਟ ਵਿੱਚ ਸ਼ਨੀਵਾਰ ਸ਼ਾਮ ਨੂੰ ਕੀਤੀ ਜਾਣ ਵਾਲੀ ਮਾਕ ਡਰਿਲ ਨੂੰ ਲੈ ਕੇ ਵਿਸ਼ੇਸ਼ ਮੀਟਿੰਗ ਸ੍ਰੀ ਆਦਿੱਤਿਆ ਉੱਪਲ, ਡਿਪਟੀ ਕਮਿਸ਼ਨਰ ਪਠਾਨਕੋਟ ਜੀ ਦੇ ਨਿਰਦੇਸ਼ਾਂ ਅਨੁਸਾਰ ਸੱਸਾ ਹਰਦੀਪ ਸਿੰਘ, ਵਧੀਕ ਡਿਪਟੀ ਕਮਿਸ਼ਨਰ ਜੱਜਾ ਦੀ ਪ੍ਰਧਾਨਗੀ ਵਿੱਚ ਆਯੋਜਿਤ ਕੀਤੀ ਗਈ। ਮੀਟਿੰਗ ਦੌਰਾਨ ਜਿਲ੍ਹਾ ਪਠਾਨਕੋਟ ਦੇ ਵਾਸੀਆਂ ਨੂੰ ਜਾਣਕਾਰੀ ਦਿੰਦਿਆਂ ਉਹਨਾਂ ਦੱਸਿਆ ਕਿ ਅਗਰ ਕਿਸੇ ਕਾਰਨਾਂ ਕਰਕੇ ਯੁੱਧ ਦੀ ਸਥਿਤੀ ਬਣਦੀ ਹੈ ਤਾਂ ਜਨਤਾ ਦੀ ਸੁਰੱਖਿਆ ਨੂੰ ਧਿਆਨ ਵਿੱਚ ਰੱਖ ਕੇ ਸਰਕਾਰ ਦੇ ਆਦੇਸ਼ਾਂ ਅਨੁਸਾਰ ਜਿਲ੍ਹਾ ਪਠਾਨਕੋਟ ਅੰਦਰ ਵੀ ਮਾਕ ਡਰਿਲ ਆਯੋਜਿਤ ਕੀਤੀ ਜਾ ਰਹੀ ਹੈ, ਜਿਸ ਦੌਰਾਨ ਪਠਾਨਕੋਟ ਅੰਦਰ ਸਾਇਰਨ ਵਜਾਇਆ ਜਾਵੇਗਾ ਅਤੇ ਮਾਕ ਡਰਿਲ ਕੀਤੀ ਜਾਵੇਗੀ। ਅਭਿਆਸ ਦੌਰਾਨ ਨਵਾਲਟੀ ਮਾਲ ਅਤੇ ਰੇਲਵੇ ਸਟੇਸ਼ਨ ਪਠਾਨਕੋਟ ਤੇ ਬਚਾਓ ਅਭਿਆਸ ਵੀ ਕੀਤਾ ਜਾਵੇਗਾ ਅਤੇ ਇਸ ਤੋਂ ਬਾਅਦ ਬਲੈਕ ਆਊਟ ਵੀ ਕੀਤਾ ਜਾਵੇਗਾ। ਜਨਤਾ ਨੂੰ ਅਪੀਲ ਹੈ ਕਿ ਅਭਿਆਸ ਦੌਰਾਨ ਘਬਰਾਓ ਨਾ ਅਤੇ ਬਲੈਕ ਆਊਟ ਦੌਰਾਨ ਜੋ ਹਦਾਇਤਾਂ ਦਿੱਤੀਆਂ ਗਈਆਂ ਹਨ, ਉਹਨਾਂ ਦੀ ਪਾਲਣਾ ਕਰੋ। ਉਹਨਾਂ ਕਿਹਾ ਕਿ ਬਲੈਕ ਆਊਟ ਦੌਰਾਨ ਘਰਾਂ ਦੀਆਂ ਲਾਈਟਾਂ ਬੰਦ ਰੱਖੋ ਅਤੇ ਘਰ ਦੇ ਅੰਦਰ ਹੀ ਰਹੋ।
ਸਤਿ ਸ਼੍ਰੀ ਅਕਾਲ ਜੀ, ਜੈ ਹਿੰਦ। ਮੈਂ ਹਰਦੀਪ ਸਿੰਘ, ਏਡੀਸੀ ਜਨਰਲ ਪਠਾਨਕੋਟ, ਇਹ ਸੰਦੇਸ਼ ਦੇਣਾ ਚਾਹੁੰਦਾ ਕਿ ਕੱਲ ਜ਼ਿਲ੍ਹਾ ਪਠਾਨਕੋਟ ਦੇ ਵਿੱਚ ਅਸੀਂ mock drill exercise plan out ਕੀਤੀ ਗਈ ਹੈ। ਇਹ mock drill exercise Operation Shield ਦੇ ਅੰਡਰ ਪਲਾਨ ਆਊਟ ਕੀਤੀ ਗਈ ਹੈ। ਪਹਿਲਾਂ ਤਾਂ ਇਸ ਮੌਕ ਡਰਿਲ ਐਕਸਰਸਾਈਜ਼ ਤੋਂ ਬਿਲਕੁਲ ਵੀ ਘਬਰਾਉਣ ਦੀ ਲੋੜ ਨਹੀਂ, ਇਹ ਇੱਕ ਸਿਰਫ ਪ੍ਰੀਕਾਸ਼ਨਰੀ ਮੈਜਰ ਹੀ ਹੈ। ਇਹ ਮੌਕ ਡਰਿਲ ਐਕਸਰਸਾਈਜ਼ ਸ਼ਾਮੀ ਛੇ ਵਜੇ ਤੋਂ ਸਾਢੇ ਸੱਤ ਵਜੇ ਤੱਕ ਅਸੀਂ ਰੇਲਵੇ ਸਟੇਸ਼ਨ ਵਿਖੇ ਪਲਾਨ ਆਊਟ ਕੀਤੀ ਗਈ ਹੈ। ਇਸ ਤੋਂ ਬਾਅਦ ਅੱਠ ਵਜੇ ਅਸੀਂ ਬਲੈਕਆਊਟ ਦੀ mock drill exercise plan out ਕੀਤੀ ਹੋਈ ਹੈ। ਇਸ ਵਿੱਚ ਜਦੋਂ ਸਾਇਰਨ ਵੱਜੂਗਾ ਤਾਂ ਤੁਸੀਂ ਆਪਣੇ ਘਰ ਦੀਆਂ ਸਾਰੀਆਂ ਲਾਈਟਸ ਆਫ ਕਰ ਦੇਣੀਆਂ। ਇਨਵਰਟਰ ਤੇ ਜੇ ਪੱਖਾ ਹੈਗਾ, ਉਹ ਚੱਲਦਾ ਰਹਿਣ ਦਿਓ, ਉਹਦੇ ਵਿੱਚ ਕੋਈ ਦਿੱਕਤ ਨਹੀਂ ਹੈ। ਐਂਡ ਤੁਸੀਂ ਆਪਣੇ ਘਰ ਦਾ ਕੋਈ ਕਮਰਾ, ਜਿਹਨੂੰ ਕਿ ਅਸੀਂ ਸੇਫ ਰੂਮ ਕਵਾਂਗੇ, ਉਹ ਲੋਕੇਟ ਕਰ ਲੈਣਾ ਹੈ ਜਿਸ ਵਿੱਚ ਘੱਟ ਤੋਂ ਘੱਟ ਸ਼ੀਸ਼ੇ ਲੱਗੇ ਹੋਣ। ਤੁਸੀਂ ਸਾਰੇ ਮੈਂਬਰਸ ਨੂੰ ਉਸ ਸੇਫ ਰੂਮ ਦੇ ਵਿੱਚ ਰੀਲੋਕੇਟ ਕਰ ਲੈਣਾ ਹੈ। ਤਾਂ ਇਸ ਦੇ ਨਾਲ ਤੁਸੀਂ ਕੁਝ ਖਾਣ ਦਾ ਸਮਾਨ ਵੀ ਰੱਖ ਸਕਦੇ ਹੋ। ਜਿਹੜੇ ਵਿਅਕਤੀ ਸੜਕ ਤੇ ਟਰੈਵਲ ਕਰ ਰਹੇ ਹਨ, ਉਹਨਾਂ ਨੂੰ ਬੇਨਤੀ ਹੈ ਕਿ ਉਹ ਆਪਣੇ ਗੱਡੀ ਦੀਆਂ ਜਾਂ ਬਾਈਕ ਦੀਆਂ ਲਾਈਟਸ ਆਫ ਕਰਕੇ ਕੁਝ ਸਮੇਂ ਲਈ, ਜਦ ਤੱਕ ਇਹ ਮੌਕ ਡਰਿਲ ਐਕਸਰਸਾਈਜ਼ ਚੱਲ ਰਹੀ ਹੈ, ਵੇਟ ਕਰਨਗੇ ਐਂਡ ਕੋਈ ਵੀ ਮੂਵਮੈਂਟ ਨਹੀਂ ਕਰਨਗੇ। ਮੈਂ ਆਸ ਕਰਦਾ ਹਾਂ ਸਾਰੇ ਸ਼ਹਿਰ ਵਾਸੀ ਇਸ ਮੌਕ ਡਰਿਲ ਐਕਸਰਸਾਈਜ਼ 'ਚ ਸਾਨੂੰ ਸਪੋਰਟ ਕਰਨਗੇ ਤਾਂ ਪਠਾਨਕੋਟ ਸ਼ਹਿਰ ਨੂੰ ਸੇਫ ਤੇ ਸਿਕਿਉਰ ਬਣਾਉਣ 'ਚ ਸਾਡੀ ਮਦਦ ਕਰਨਗੇ। ਜੈ ਹਿੰਦ।